ਕਿੰਨੇ ਚਿਰ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਸਾਨੂੰ ਨੌਂ ਸਾਲ ਹੋ ਗਏ।
ਨੌਂ ਸਾਲ ਹੋ ਗਏ। ਬਿਕਰਮ ਮਜੀਠੀਆ ਨੂੰ ਲੈ ਕੇ ਆਏ ਸਨ, ਕੀ ਗੱਲਬਾਤ ਹੋਈ ਹੈ, ਕੀ ਪੁੱਛਗਿੱਛ ਤੁਹਾਡੇ ਕੋਲ ਕੀਤੀ?
ਬਸ ਜੀ, ਚੜ੍ਹਦੀ ਕਲਾ ਦਾ ਹੀ ਮੈਸੇਜ ਦਿੱਤਾ ਜੀ ਸਾਰਿਆਂ ਨੂੰ। ਮਜੀਠੀਆ ਸਾਹਿਬ ਦੀ ਚੜ੍ਹਦੀ ਕਲਾ ਜੀ ਨੇ।
ਨਹੀਂ, ਇਹ ਤੁਹਾਡੇ ਕੋਲ ਉਹਨਾਂ ਨੇ ਕੋਈ ਤੁਹਾਡੇ ਕੋਲ ਵੀ ਪੁੱਛਿਆ ਕੁਛ?
ਨਹੀਂ ਜੀ ਸਰ।
ਤੁਹਾਡੇ ਕੋਲ ਕੋਈ ਪੁੱਛਗਿੱਛ ਨਹੀਂ ਕੀਤੀ। ਤੇ ਇੰਨੀ ਦੇਰ ਤੁਸੀਂ ਅੰਦਰ ਹੀ ਰਹੇ, ਇਕੱਲੇ ਰਹੇ ਕਿ ਨਾਲ ਹੈਗਾ ਸੀ ਤੁਹਾਡੇ?
ਨਹੀਂ ਜੀ, ਮਜੀਠੀਆ ਸਾਹਿਬ ਹੀ ਸੀ।
ਮਜੀਠੀਆ ਸਾਹਿਬ ਸੀ।
ਕੀ ਕੀ ਗੱਲਬਾਤ ਕੀ ਹੋਈ, ਤੁਹਾਨੂੰ ਪਤਾ ਕੁਛ ਕੀ ਗੱਲਬਾਤ ਹੋਈ?
ਇੱਕ ਮਿੰਟ, ਫਰੇਮ ਚੱਲਦਾ ਪਿਆ। ਉਹ ਭੈਣ ਜੀ ਕਹਿ ਕੇ ਗਏ। ਇੱਕ ਮਿੰਟ, ਆਪਣਾ ਨਾਮ ਦੱਸ ਕੇ।
ਚਰਨਜੀਤ ਕੌਰ।
ਇਹ ਕਿੱਥੇ, ਇਹ ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਹੋ?
ਦੱਸੇ ਤਾਂ ਹੈਗੇ ਭਾਜੀ, ਨੌਂ ਸਾਲ ਤੋਂ ਇੱਥੇ ਰਹਿ ਰਹੇ।
ਬਿਕਰਮ ਮਜੀਠੀਆ ਨੂੰ ਲੈ ਕੇ ਪਹੁੰਚੇ, ਕੀ ਗੱਲਬਾਤ ਹੋਈ ਹੈ ਜੀ ਅੰਦਰ?
ਵਿਕਰਮ ਜੀ ਨੂੰ ਤੁਸੀਂ ਦੇਖਿਆ?
ਹਾਂਜੀ, ਨਾਲ ਹੀ ਰਹੇ ਨੇ ਉਹ।
ਤੇ ਕੀ ਗੱਲਬਾਤ ਹੋਈ ਹੈ?
ਬੈਠੇ ਰਹੇ ਜੀ ਇੱਥੇ?
ਰਹੇ ਨੇ ਘੰਟੇ ਦੋ ਘੰਟੇ ਦਾ ਟਾਈਮ ਤੇ ਲੱਗਾ।
ਅੱਛਾ, ਘੰਟਾ ਡੇਢ। ਕੀ ਕਰਦੇ ਕੀ ਰਹੇ ਹੋ? ਕੋਈ ਇੱਥੇ ਕੋਈ ਫੀਤੇ ਫੁੱਤੇ ਮਾਰਦੇ ਰਹੇ ਜਿਹੜੀ ਵਿਜੀਲੈਂਸ
ਜਿਹੜੀ ਟੀਮਾਂ ਪਹੁੰਚੇ, ਕੀ ਕੀਤਾ ਉਹਨਾਂ ਨੇ?
ਨਹੀਂ ਜੀ।
ਫੁੱਲ ਅਪਲਾਈ ਕੀਤੀ?
ਹਾਂਜੀ, ਤਲਾਸ਼ੀ ਕੀਤੀ ਸੀ ਤੇ ਪਰ ਕੁਝ ਮਿਲਿਆ ਨਹੀਂ ਤੇ ਦਸਤਾਵੇਜ਼ ਵੇਖੇ ਉਹਨਾਂ ਨੇ, ਡਾਕੂਮੈਂਟ ਕੋਈ, ਪਰ ਕੁਝ ਨਹੀਂ ਮਿਲਿਆ ਤੇ ਇਸ ਕਰਕੇ ਚਲੇ ਗਏ।
ਇੱਕ ਕਹਿੰਦੇ ਪੇਂਟਰ ਪਿਆ ਸੀ ਅੰਦਰ ਤੇ ਲੈਪਟਾਪ ਪਿਆ ਸੀ।
ਨਹੀਂ ਜੀ, ਕੱਖ ਨਹੀਂ ਹੈਗਾ।
ਲੈ ਕੇ ਆਏ ਜੀ?
ਕੁਝ ਨਹੀਂ ਹੈਗਾ, ਉਹ ਬਾਹਰੋਂ ਉਹਨਾਂ ਨੇ ਆਪਣਾ ਲਿਆਂਦਾ।
ਆਪਣਾ ਲੈ ਕੇ ਆਏ ਸਰ।
ਹਾਂਜੀ।
ਵਿਕਰਮ ਜੀ ਨਾਲ ਤੁਹਾਡੀ ਗੱਲ ਹੋਈ, ਕੀ ਕਹਿੰਦੇ ਸੀਗੇ?
ਚੜ੍ਹਦੀ ਕਲਾ ਦੇ ਮੈਸੇਜ ਦਿੱਤਾ ਬਸ। ਹਾਂਜੀ।
ਪੱਗ ਬੰਨੀ ਸੀਗੀ, ਟੌਰ ਪੂਰਾ ਸੀਗਾ ਜੀ?
ਹਾਂਜੀ, ਪੱਗ ਬੰਨੀ ਸੀ ਭਾਜੀ।
ਟੌਰ ਪੂਰਾ ਸੀਗਾ, ਪਹਿਲੇ ਵਾਲਾ ਸੀਗਾ?
ਹਾਂਜੀ, ਪੂਰਾ ਹੀ ਜੀ।
ਜੀ ਜੀ ਬਹੁਤ
ਕੁਛ ਨਹੀਂ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦਾ ਪਾਰਟ।
ਸਰ, ਐਮਐਲਏ ਕਹਿ ਰਹੇ ਜਾ ਰਿਹਾ, ਐਮਐਲਏ ਸਾਹਿਬ ਕਹਿ ਰਹੇ ਨੇ।
ਸਾਨੂੰ ਆਫਿਸ ਜਾਣ ਤੋਂ ਰੋਕਿਆ
ਇਨਵੈਸਟੀਗੇਸ਼ਨ ਦਾ ਪਾਰਟ ਹੈ।
ਯਾਰ, ਮਾਈਕ ਥੱਲੇ।
It's just part.
ਠੀਕ ਹੈ, ਤੁਸੀਂ ਗੱਲਬਾਤ ਕਰਨ ਲਈ ਆਏ ਹੋ ਸਰ?
ਮੈਂ
ਥੱਲੇ ਕਰ ਲਓ ਮੂੰਹ ਤੋਂ।
ਸਰ, ਮਾਈਕ ਥੱਲੇ ਕਰਦਾ ਮੂੰਹ।
ਲੱਲੀ ਦੇ ਮੈਨੂੰ ਫੜਾ ਦੇ।
ਕਿ ਮੈਂ ਆਪਣੇ ਦਫ਼ਤਰ ਬੈਠ ਰਿਹਾ, ਲੋਕਾਂ ਦੀ ਮੁਸ਼ਕਲ ਮੇਰੇ ਦਫ਼ਤਰ ਕਿਉਂ ਬੰਦ ਕੀਤਾ ਗਿਆ, ਉਹ ਇਹ ਕਰਨ ਜਾ ਰਹੇ ਕਿ ਮੈਂ
ਥੋੜਾ ਥੱਲੇ ਕਰ ਲਓ।
ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇੱਕ ਇਨਵੈਸਟੀਗੇਸ਼ਨ ਦਾ ਮੈਟਰ ਹੈ। ਇਨਵੈਸਟੀਗੇਸ਼ਨ ਜੋ ਜਿਵੇਂ ਜਿਵੇਂ ਚੱਲ ਰਹੀ ਹੈ, ਉਦਾਂ ਉਦਾਂ ਤਫਤੀਸ਼ ਜਿਹੜੇ ਤੁਹਾਡੇ ਫੈਕਟਸ ਆਣਗੇ, ਤੁਹਾਡੇ ਸਾਹਮਣੇ ਸ਼ੇਅਰ ਕੀਤੇ।
ਸਰ, ਬਿਕਰਮ ਸਿੰਘ ਮਜੀਠੀਆ ਨੂੰ ਲਿਆਂਦਾ ਜਾ ਰਿਹਾ
ਇਹ ਪਤਾ ਨਹੀਂ ਜੀ, ਇਹ ਸਾਡੀ ਜਿਹੜੀ ਹੈਗੀ ਵਿਜੀਲੈਂਸ ਦੀ ਟੀਮ ਦਾ ਕਾਲ ਹੈਗਾ ਜੀ। ਅਸੀਂ ਤਾਂ ਇੱਥੇ ਆਏ ਸੀਗੇ, ਸਾਨੂੰ ਪਤਾ ਲੱਗਿਆ ਕਿ ਇੱਥੇ ਕੋਈ
ਤਾਂ ਬਿਲਕੁਲ ਇਹ ਨੇ ਐਸਐਸ ਆਪਣੇ ਦਫ਼ਤਰ ਜਾਣ ਦੇ ਨਾਲ
ਆਟਾ ਮਿਲ ਰਿਹਾ ਹੈ, ਨਾ ਦਾਲ ਮਿਲ ਰਹੀ ਹੈ, ਨਾ ਕੁਝ ਮਿਲ ਰਿਹਾ ਲੋਕਾਂ ਨੂੰ। ਸਰਕਾਰ ਨੂੰ ਇਹ ਸਾਰਾ ਕੁਝ ਤਾਂ ਦਿਸ ਹੀ ਨਹੀਂ ਰਿਹਾ। ਕੀ ਦਿਸ ਰਿਹਾ? ਬਿਕਰਮ ਮਜੀਠੀਆ, ਕੱਲਾ ਬਿਕਰਮ ਮਜੀਠੀਆ ਦਿਸਦਾ ਹੈ ਸਾਰਿਆਂ ਨੂੰ। ਕਿਉਂ ਕਿਉਂ ਮਿਲਦਾ ਹੈ?
ਕੀ ਬਿਕਰਮ
ਕਿਉਂ ਦਿਸਦਾ ਹੈ? ਕਿਉਂਕਿ ਬਿਕਰਮ ਮਜੀਠੀਆ ਇਹਨਾਂ ਨੂੰ ਐਕਸਪੋਜ਼ ਕਰਦਾ ਹੈ। ਮਤਲਬ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ ਇੱਥੇ? ਇਹਨਾਂ ਦੀ ਸਰਕਾਰ ਚ ਡੀਏ ਦੇ ਕੇਸ ਹੈ ਕਿ ਨਹੀਂ ਹੈ? ਉਹਨਾਂ ਨੂੰ ਕਿਉਂ ਨਹੀਂ ਕਰਦੇ? ਜਾਖੜ ਸਾਹਿਬ ਨੇ ਕਿਹਾ ਹੈ, ਸਾਰਿਆਂ ਨੇ ਕਿਹਾ ਹੈ, ਉਹਨਾਂ ਨੂੰ ਕਿਉਂ ਨਹੀਂ ਦੇਖਦੇ? ਕੇਸ ਪਾਇਆ ਇਹਨਾਂ ਨੇ ਡੀਏ ਦਾ, ਗੱਲਾਂ ਕਰਦੇ ਡਰੱਗਸ ਦੀ। ਮਿਲੇ ਡਰੱਗਸ? ਦੱਸਿਆ ਤੁਹਾਨੂੰ ਕਿੱਥੋਂ ਲੱਭੇ? ਲੱਭੇ?
ਇੱਕ ਜਿਹੜੇ ਲੈਪਟਾਪ ਦੀ ਗੱਲ ਹੋ ਰਹੀ, ਕਹਿ ਰਹੇ ਤੁਹਾਡੇ ਬੱਚਿਆਂ ਦੇ
ਐਸੈਟਸ, ਐਸੈਟਸ ਕਹਿੰਦੇ ਹੈ, ਡਿਸਪ੍ਰੋਪੋਰਸ਼ਨੇਟ ਐਸੈਟਸ ਪੰਜ ਸੌ ਚਾਲੀ ਕਰੋੜ। ਜੇ ਨਹੀਂ ਲੱਭੇ ਨਾ, ਦੇਣਗੇ ਸਾਨੂੰ।
ਦੱਸੋ, ਦੇਣਗੇ ਸਾਨੂੰ?
ਪਰ ਬੀਬਾ ਜੀ, ਇਹ ਜਿਹੜਾ ਛੱਬੀ ਮੋਬਾਈਲ ਦਾ ਕਿਹਾ ਜਾ ਰਿਹਾ ਸੀ, ਤੁਸੀਂ ਵੀ ਉਸ ਟਾਈਮ ਘਰ ਦੇ ਵਿੱਚ ਮੌਜੂਦ ਸੀ?
ਲੈਪਟਾਪ ਕਹਿ ਰਹੇ ਕਿ ਬੱਚਿਆਂ ਦੇ ਲੈਪਟਾਪ।
ਲੈਪਟਾਪ ਕੀ ਕੁਝ ਬਰਾਮਦੀ ਹੋਈ ਸੀ ਉਸ ਟਾਈਮ? ਤੁਸੀਂ ਤਾਂ ਅੰਦਰ ਸੀ ਕਾਫੀ।
ਦੇਖੋ ਜੀ, ਮੇਰੇ ਕਹਿਣ ਨਾਲ ਤਾਂ ਕੋਈ ਸੱਚ ਨਹੀਂ ਮੰਨੂਗਾ।
ਜੀ।
ਜਿਹੜਾ ਉਹਨਾਂ ਦਾ ਕਾਗਜ਼ ਹੈ ਨਾ, ਫਰਦ ਜਿਹੜਾ ਲਿਖ ਕੇ ਦਿੰਦੇ ਆ ਕਿ ਇਹ ਬਰਾਮਦ ਹੋਇਆ ਹੈ, ਤੁਸੀਂ ਉਹ ਪੜ੍ਹ ਲਓ, ਤੁਹਾਨੂੰ ਸਾਰਾ ਸੱਚ ਮਿਲ ਜਾਊਗਾ।
ਜੀ, ਜੀ।
ਪਰ ਤੁਹਾਡੇ ਆਪਣੇ ਦਫ਼ਤਰ ਜਾਇਆ ਲਾਅ ਐਂਡ ਆਰਡਰ ਖਰਾਬ ਹੁੰਦਾ, ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਲਾਅ ਐਂਡ ਆਰਡਰ ਦੇ ਕਰਕੇ ਇੱਥੇ ਇਹ ਸਾਰਾ ਪ੍ਰਬੰਧ ਕੀਤਾ।
ਫੋਰਸ ਬੜੀ
ਚਲੋ, ਲਾਅ ਐਂਡ ਆਰਡਰ, ਤੁਹਾਨੂੰ ਲੱਗਦਾ ਹੈ ਕਿ ਮੈਂ ਇੱਥੇ ਲਾਅ ਐਂਡ ਆਰਡਰ ਖਰਾਬ ਕੀਤਾ ਹੈ? ਮੈਂ ਧੱਕਾ ਮਾਰਿਆ ਕਿਸੇ ਨੂੰ? ਮੈਂ ਕਿਸੇ ਨੂੰ ਦਬਕਾ ਮਾਰਿਆ ਹੈ? ਮੈਂ ਕਿਸੇ ਪੁਲਿਸ ਵਾਲੇ ਨੂੰ ਜੇ ਦਬਕਾ ਮਾਰਿਆ ਹੋਇਆ ਹੋਏ ਤਾਂ ਮੈਨੂੰ ਦੱਸੋ।
ਪਰ ਕਿਉਂ ਡਰ ਦਾ ਡਰ ਕਿਉਂ ਲੱਗਦਾ? ਤੁਸੀਂ ਕਿਹਾ ਬਿਕਰਮ ਮਜੀਠੀਆ ਨਾਲ-
ਬਿਕਰਮ ਮਜੀਠੀਏ ਤੋਂ ਸਾਰੇ ਡਰਦੇ ਨੇ। ਉਹ ਐਕਸਪੋਜ਼ ਕਰਦਾ ਹੈ ਉਹਦਾ, ਉਹਨੂੰ ਇੰਨਾ ਵੱਡਾ ਇਹਨਾਂ ਨੇ ਬਣਾਤਾ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿਸਦਾ, ਕੱਲਾ ਬਿਕਰਮ ਮਜੀਠੀਆ ਦਿਸਦਾ ਹੈ।
ਅੰਕਲ, ਰਿਮਾਂਡ ਖਤਮ ਹੋ ਜਾਣਾ, ਅਗਲੀ ਰਣਨੀਤੀ ਮੈਂ ਕੀ ਰਹੇਗੀ?
ਹਾਂਜੀ।
ਅੰਕਲ, ਰਿਮਾਂਡ ਖਤਮ ਹੋਣ ਜਾ ਰਿਹਾ, ਕੀ ਰਣਨੀਤੀ ਰਹੇਗੀ?
ਮਜੀਠੀਆ ਸਾਹਿਬ ਦਾ ਰਿਮਾਂਡ।
ਉਹ ਰਣਨੀਤੀ ਤਾਂ ਵਕੀਲ ਬਣਾਉਣਗੇ। ਮੈਂ ਤਾਂ ਮੈਂ ਅਸੀਂ ਤਾਂ ਆਪਣੇ ਬੰਦਿਆਂ ਨਾਲ ਹੈ।
ਪਰਿਵਾਰ-
ਸਾਡੇ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਹੈ। ਉਹਨਾਂ ਦੀ ਅਰਦਾਸਾਂ ਬੇਨਤੀਆਂ ਸਦਕੇ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਬਾਹਰ ਆਏ ਸੀਗੇ, ਜਿੱਤ ਕੇ ਆਏ ਸੀ, ਐਤਕੀ ਵੀ ਆਉਣਗੇ।
ਆਖਰੀ ਸਵਾਲ, ਜਦੋਂ ਬਿਕਰਮ ਮਜੀਠੀਆ ਨੂੰ ਪੁਲਿਸ ਲੈ ਕੇ ਜਾਂਦੀ ਹੈ, ਉਹ ਆਪਣੇ ਬੱਚਿਆਂ ਨੂੰ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਗੁਰੂ ਦੇ ਸਿੰਘ ਆ, ਕੀ ਪਰਿਵਾਰ ਕਿਸੇ ਤਰੀਕੇ ਦੇ ਨਾਲ ਕੋਈ ਡੋਲਿਆ ਜਾਂ ਕੋਈ ਘਬਰਾਹਟ?
ਤੁਹਾਨੂੰ ਲੱਗਦਾ ਹੈ ਕਿ ਅਸੀਂ ਘਬਰਾਏ ਹੋਏ ਹਾਂ? ਘਬਰਾਇਆ ਕੌਣ ਹੈ? ਇਹ ਜਿਹੜੇ ਸਾਨੂੰ ਅੰ- ਦਫ਼ਤਰ 'ਚ ਨਹੀਂ ਬੈਠਣ ਦੇ ਰਹੇ।